ਸਤਿ ਸ਼੍ਰੀ ਅਕਾਲ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਅਰਵਿਕਾ ਦੇ ਸਫ਼ਰ ਦੇ ਵਿੱਚ। ਤੇ ਇਹ ਹੈ ਮੇਰਾ ਪਲੈਨ ਜੋ ਕਿ ਟੇਕ ਆਫ ਹੋ ਚੁੱਕਿਆ ਹੈ, ਜੋ ਕਿ ਨੈਕਸਟ ਮੰਜ਼ਿਲ ਨੂੰ ਜਾਣ ਲਈ ਬਿਲਕੁਲ ਤਿਆਰ ਹੈਗਾ। ਤੇ ਨੀਚੇ ਜਿਹੜਾ ਮੇਰੇ ਹੈਗਾ ਜਕਾਰਤਾ ਹੈ। ਜਕਾਰਤਾ ਬਹੁਤ ਸੋਹਣਾ ਹੈ ਔਰ ਮੈਂ ਜਕਾਰਤਾ ਨੂੰ, ਜੋਏ ਨੂੰ, ਜਿੰਨੇ ਵੀ ਲੋਕ ਮਿਲੇ, ਇਹਨਾਂ ਦੇ culture ਨੂੰ ਬਹੁਤ ਜ਼ਿਆਦਾ ਮਿਸ ਕਰਾਂਗੀ। ਹੁਣ ਮੈਂ ਨੈਕਸਟ ਡੈਸਟੀਨੇਸ਼ਨ 'ਤੇ ਜਾ ਰਹੀ ਹੈਗੀ ਹਾਂ, ਜਿਹੜੀ ਹੈਗੀ ਹੈ ਮਕੱਸਰ, ਬਟ ਜਿਹੜੀ ਕਿ ਇੰਡੋਨੇਸ਼ੀਆ ਦਾ ਹੀ ਇੱਕ ਪਾਰਟ ਹੈ। ਇੰਡੋਨੇਸ਼ੀਆ ਦੇ ਤਿੰਨ ਜਿਹੜੇ ਹੈਗੇ ਬੇਸਿਕ ਮੇਨ ਆਈਲੈਂਡਸ ਹੈਗੇ ਆ ਤੇ ਆਪਾਂ ਹੈਗੇ ਆ Makassar ਜਾ ਰਹੇ ਹੈਗੇ, ਜਿਹਨੂੰ ਕਿ ਸਾਊਥ sulawesi ਵੀ ਕਹਿੰਦੇ ਆ। ਆਪਾਂ ਰਾਤ ਨੂੰ ਉੱਥੇ ਲੈਂਡ ਕੀਤੇ ਆ, ਦੇਖੋ ਰਾਤ ਨੂੰ, ਔਰ ਸਾਡੇ ਜੋ ਟਾਈਮਿੰਗ 'ਚ ਹੈਗਾ ਆ, ਟਾਈਮ ਜ਼ੋਨ 'ਚ 1 ਘੰਟੇ ਦਾ ਡਿਫਰੈਂਸ ਆ ਜਾਏਗਾ। ਤੇ ਇਹ ਹੈ ਸਾਊਥ sulawesi ਦਾ ਆਈਲੈਂਡ, ਜਿੱਥੇ ਆਪਾਂ ਹੁਣ ਰਾਤ ਨੂੰ ਲੈਂਡ ਹੋਵਾਂਗੇ ਤੇ ਸਾਨੂੰ ਲੈਣ ਦੇ ਲਈ ਜੋਏ ਦੇ ਜੋ ਦੋਸਤ ਹੈ ਉਹ ਆਉਣਗੇ, ਜੋ ਕਿ ਏਅਰਪੋਰਟ ਸਿਕਿਉਰਿਟੀ ਦੇ ਵਿੱਚ ਆਫੀਸਰਸ ਹੈਗੇ ਆ। ਔਰ thank you to so much to Joy. ਮੈਨੂੰ ਲੱਗਦਾ ਮੈਂ ਜੋਏ ਨੂੰ ਜਿੰਨਾ ਵੀ thank you ਕਵਾਂ ਉਨਾ ਘੱਟ ਹੈ, because joy ਵਰਗੇ ਇਨਸਾਨ ਨੂੰ ਮਿਲਣਾ, ਜੋ ਕਿ ਬਹੁਤ ਅੱਛਾ ਇਨਸਾਨ ਹੈ, ਦਿਲ ਦਾ ਸਾਫ਼ ਹੈ ਔਰ ਬਹੁਤ ਹੀ ਅੱਛੀ ਇੰਟੈਂਸ਼ਨ ਵਾਲਾ ਹੈ। ਮੈਨੂੰ ਲੱਗਦਾ ਹੈ ਕਿ ਇਨਸਾਨ ਹਰ ਪਾਸੇ ਸੇਮ ਹੀ ਹੁੰਦਾ ਹੈ, ਚਾਹੇ ਇੱਥੇ ਹੋਵੇ ਚਾਹੇ ਉੱਥੇ ਹੋਵੇ। ਬਸ ਹੁਣ ਅਸੀਂ ਲੈਂਡ ਕਰਨ ਵਾਲੇ ਹਾਂ ਆਪਣਾ Makassar 'ਚ।
ਫਲਾਈਟ ਚੋਂ ਨਿਕਲ ਗਈ ਹੈ। ਇੰਨੀ ਠੰਡੀ ਫਲਾਈਟ ਹੀ, ਸੱਚੀ ਬੋਲਦੇ, ਸ਼੍ਰੀਨਗਰ ਨੂੰ ਪਰੇ ਮਾਰਦੇ। ਹੁਣ ਥੋੜਾ ਕੋਸੇ ਕੋਸੇ ਜਾ ਕੇ ਮਜ਼ਾ ਆਉਂਦਾ ਪਿਆ ਹੈ। ਤੋ ਉਹ ਤੇ ਹੁਣੀ ਹੁਣੀ ਮੈਂ ਜਿਹੜੀ ਹੈਗੀ ਹੈ ਫਲਾਈਟ ਚੋਂ ਲੈਂਡ ਕੀਤੀ ਹੈ, ਠੀਕ ਹੈ। ਤੇ ਇਹ ਜਗ੍ਹਾ ਦਾ ਨਾਂ ਹੈ Makassar, ਠੀਕ ਹੈ। ਤੇ ਮੈਂ Makassar ਤੋਂ ਅੱਗੇ ਮੇਰੀ 12 ਘੰਟੇ ਦੀ ਜਿਹੜੀ ਹੈਗੀ ਰੋਡ ਜਰਨੀ ਹੈ, ਠੀਕ ਹੈ। ਤੇ ਬਸ ਮੈਂ ਹੁਣ ਦੇਖੀ ਚਲੋ, ਤੁਹਾਨੂੰ ਦਿਖਾਨੀ ਹੈ ਕਿੱਥੇ ਜਾ ਰਹੀ ਹਾਂ। ਸੋ ਫਾਈਨਲੀ ਫਲਾਈਟਸ ਦਾ ਜਿਹੜਾ ਸਿਸਟਮ ਹੈ ਜਾਣ ਦਾ ਖਤਮ ਹੋਇਆ। ਮੈਂ ਫਲਾਈਟਾਂ ਲੈ ਲੈ ਕੇ ਸ਼ਦਾਈ ਹੋ ਗਈ ਸੀਗੀ, ਬਟ ਹਾਂ, ਤੁਹਾਨੂੰ ਜਗ੍ਹਾ ਦਿਖਾਣੀ ਵੀ ਬਹੁਤ ਜ਼ਰੂਰੀ ਹੈ। ਤਾਂ ਬਸ ਮੇਰੇ ਨਾਲ ਜੁੜੇ ਰਹੋ। ਸਾਫ ਸੁਥਰਾ ਬਾਥਰੂਮ, ਇੰਨਾ ਸਾਫ ਸੁਥਰਾ ਏਅਰਪੋਰਟ ਹੈ ਨਾ, ਇੰਨਾ ਸਾਫ ਸੁਥਰਾ ਏਅਰਪੋਰਟ ਹੈ, ਇੰਨਾ ਸਾਫ ਸੁਥਰਾ ਏਅਰਪੋਰਟ ਮੈਂ ਕਿਤੇ ਨਹੀਂ ਦੇਖਿਆ ਜਿੰਨਾ ਮੈਂ ਇੱਥੇ ਦੇਖਿਆ। ਬਹੁਤ ਸਾਫ ਸੁਥਰਾ, ਬਹੁਤ ਕਲੀਨਿੰਗਨੈਸ। ਮਤਲਬ ਮੈਂ ਤੁਹਾਨੂੰ ਦਿਖਾਣਾ ਚਾਹੂੰਗੀ ਕਿੰਨਾ ਸਾਫ ਸੁਥਰਾ ਹੈ, ਕਿੰਨਾ ਸਾਫ ਸੁਥਰਾ ਏਅਰਪੋਰਟ ਹੈ। ਹੈਲੋ, ਠੀਕ ਹੈ, ਏਅਰਪੋਰਟ 'ਚ ਪਹੁੰਚ ਚੁੱਕੇ ਆ, ਠੀਕ ਹੈ। ਤੁਸੀਂ ਬਲੀਵ ਨਹੀਂ ਕਰੋਗੇ ਸਾਨੂੰ ਲੈਣ ਕੌਣ ਆਇਆ। ਸਾਨੂੰ ਜੋਏ ਦੇ ਦੋਸਤ ਲੈਣ ਆਏ ਆ, ਠੀਕ ਹੈ। ਦੋਸਤ ਲੈਣ ਆਏ ਆ ਜੋ ਕਿ ਏਅਰਪੋਰਟ ਦੀ ਸਿਕਿਉਰਿਟੀ 'ਚ ਕੰਮ ਕਰਦੇ ਆ ਐਂਡ ਚੀਫ ਐਂਡ ਸਭ ਉਹ ਜਿਹੜੇ ਕਿ ਹੈਗੇ ਆ। So he is really sweet ਔਰ ਸਾਨੂੰ ਲੈਣ ਆਇਆ। ਤੁਹਾਨੂੰ ਮੈਂ ਦਿਖਾਉਂਦੀ ਹਾਂ 2 ਮਿੰਟ 'ਚ। ਹਜੇ ਆਪਾਂ ਬੈਗੇਜ ਲੈ ਰਹੇ ਆ, ਉਹ ਤੋਂ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। ਸੋ ਇਹ ਹੈ ਜੋਏ ਦੇ ਦੋਸਤ ਜਿਹੜੇ ਸਾਨੂੰ ਲੈਣ ਆਏ ਆ। ਨੂੰ ਅਸੀਂ ਹਾਈ ਕਰਦੇ ਆ। Hi, thank you so much, ਠੀਕ ਹੈ। ਹੈਲੋ, ਇਹ ਸਿਕਿਉਰਿਟੀ 'ਚ ਕੰਮ ਕਰਦੇ ਆ, ਠੀਕ ਹੈ, ਤੇ ਸਾਨੂੰ ਲੈਣ ਆਏ ਆ and I'm feeling really happy, okay. ਤੁਹਾਨੂੰ ਏਅਰਪੋਰਟ ਸਿਕਿਉਰਿਟੀ ਲੈਣ ਆਈ ਹੈ ਤੋਂ ਵਧੀਆ ਗੱਲ ਕਿਹੜੀ ਹੋ ਸਕਦੀ ਹੈ, ਔਰ ਦੱਸੋ। ਸੋ ਜੋ ਇਹਦੇ ਦੋਸਤ ਸਾਨੂੰ ਲੈਣ ਆਏ ਆ, ਠੀਕ ਹੈ, ਕਜ਼ਨਸ ਲਗਾ ਲਓ। ਹੁਣ ਅਸੀਂ ਜਾ ਰਹੇ ਹਾਂ ਹੋਟਲ ਦੇ ਵੱਲ।
ਫਾਈਨਲੀ ਟ੍ਰੈਫਿਕ ਤੋਂ ਨਿਕਲਣ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਹੋਟਲ ਵੱਲ। Thank you to Joy, Joy ਦੇ ਦੋਸਤਾਂ ਨੂੰ ਜੋ ਸਾਨੂੰ ਛੱਡ ਰਹੇ ਆ, ਮਤਲਬ ਹੋਟਲ 'ਚ ਛੱਡ ਰਹੇ ਆ, ਇਹ ਰਸਤੇ 'ਚ ਛੱਡ ਰਹੇ ਆ। ਸ਼ੁਕਰੀਆ। ਹਨੇਰੇ ਕਰਕੇ ਤੁਹਾਨੂੰ ਜ਼ਿਆਦਾ ਤਾਂ ਨਹੀਂ ਬਾਹਰ ਦਾ ਦਿਖੂਗਾ, ਬਟ ਬਹੁਤ ਸਾਫ ਸੁਥਰਾ ਲੱਗ ਰਿਹਾ ਹੈ। ਮੈਂ ਵੀ ਨਹੀਂ ਦੇਖ ਪਾ ਰਹੀ ਚੰਗੇ ਤਰੀਕੇ ਨਾਲ, ਬਟ ਸ਼ਹਿਰ ਅੱਛਾ ਹੈ। ਦੋਸਤਾਂ ਨੇ ਸਾਨੂੰ ਛੱਡਤਾ ਹੈ ਤੇ ਹੁਣ ਮੈਂ ਇਸ ਸਮੇਂ ਇੱਕ ਸੁਪਰ ਮਾਰਕੀਟ ਸਟੋਰ 'ਚ ਆਈ ਹਾਂ। ਬਹੁਤ ਭੁੱਖ ਲੱਗੀ ਸੀਗੀ। ਹੋਟਲ 'ਚ ਆਪਾਂ ਚੈੱਕ ਇਨ ਕਰ ਲਿਆ, ਬਟ ਮੇਰੀ ਤਬੀਅਤ ਖਰਾਬ ਹੋ ਗਈ ਕਿਉਂਕਿ ਕੰਟੀਨਿਊ ਫਲਾਈਟਸ ਲੈ ਕੇ, ਸਭ ਕੁਝ ਲੈ ਕੇ ਐਂਡ ਮੈਂ ਇੱਥੇ ਇਸ ਸਮੇਂ ਬੈਠੀ ਹਾਂ ਔਰ ਮੈਂ ਰਾਈਸ ਖਾਧੇ ਫਾਈਨਲੀ। ਹੁਣ ਥੋੜ੍ਹੀ ਜਿਹੀ ਐਨਰਜੀ ਫੀਲ ਹੋ ਰਹੀ ਹੈ, ਥੋੜ੍ਹੀ ਜਿਹੀ ਦਿਮਾਗ ਚੱਲਣਾ ਸ਼ੁਰੂ ਹੋਇਆ। ਦੇਖੋ ਤੁਸੀਂ ਅਗਰ ਤੇ ਮੇਰਾ ਫੇਸ ਦੇਖੋ, ਉਤਰ ਚੁੱਕਿਆ ਹੈ ਬਿਲਕੁਲ, ਡਾਰਕ ਸਰਕਲਸ ਬਹੁਤ ਜ਼ਿਆਦਾ ਹੋ ਚੁੱਕੇ ਆ। ਇਸ ਸਮੇਂ ਮੈਂ ਇੱਥੇ ਲੋਕਲ ਦੁਕਾਨ 'ਤੇ ਬੈਠੀ ਹਾਂ ਔਰ ਵੇਟ ਕਰ ਰਹੀ ਹਾਂ ਆਪਣੇ ਖਾਣੇ ਦਾ। ਔਰ ਮੇਰੇ ਲੇਖਾ ਬਹੁਤ ਲੋਕ ਇੱਥੇ ਫੇਸ ਕਰਨਗੇ ਕਿਉਂਕਿ ਫੂਡ ਹੈਬਿਟ ਸਾਡੀਆਂ ਔਰ ਉੱਪਰ ਦੀ ਆਪਾਂ ਜੋ ਖਾਣਾ ਖਾਂਦੇ ਉਹ ਚਟਪਟਾ ਹੁੰਦਾ ਹੈ, ਸਪਾਈਸੀ ਹੁੰਦਾ ਹੈ, ਟੇਸਟੀ ਹੁੰਦਾ ਹੈ as compare to Indonesian food ਦੇ। ਇੰਡੋਨੇਸ਼ੀਅਨ ਫੂਡ ਤਾਂ ਮੈਨੂੰ ਘੱਟ ਚਟਪਟਾ ਸਪਾਈਸੀ ਲੱਗਾ, ਬਟ ਅੱਛਾ ਵੀ ਹੈ। ਮੇਰੀ ਤਬੀਅਤ ਥੋੜ੍ਹੀ ਖਰਾਬ ਹੋ ਚੁੱਕੀ ਹੈ ਬਹੁਤ ਜ਼ਿਆਦਾ ਇੱਥੇ ਆ ਕੇ ਔਰ ਬਸ I hope ਮੈਂ ਖਾਣਾ ਖਾਵਾਂ, ਬਸ ਮੇਰੀ ਤਬੀਅਤ ਠੀਕ ਹੋ ਜਾਏ। ਖਾਣਾ ਖਾ ਥੋੜ੍ਹੀ ਐਨਰਜੀ ਆਈ ਹੈ, ਵਲੌਗ ਬਣਾਉਣ ਜੋਗੀ ਨਹੀਂ ਤਾਂ ਮੈਂ ਕੁਛ ਰਿਕਾਰਡ ਨਹੀਂ ਕੀਤਾ, ਹੋਟਲ ਵੀ ਨਹੀਂ ਕੀਤਾ। ਹੁਣ ਮੈਂ ਜਾ ਕੇ ਹੋਟਲ ਵੀ ਰਿਕਾਰਡ ਕਰਾਂਗੀ। ਸੋ ਫੂਡ ਹੈਬਿਟਸ ਦਾ, ਹਾਂ, ਫੂਡ ਦਾ ਥੋੜ੍ਹਾ ਜਿਹਾ ਇਸ਼ੂ ਹੈ ਇੱਥੇ ਕਿਉਂਕਿ ਇੱਥੇ ਤੁਹਾਨੂੰ ਜ਼ਿਆਦਾ ਬੀਫ ਮਿਲੇਗਾ, ਬਟ ਚਲੋ। ये देखिए, ग्रोसरी स्टोर में आया हम। बेबी ओरियो। किसी ने आज तक रेड फैंटा पिया है? वो भी स्ट्रॉबेरी फ्लेवर। वाह, स्ट्रॉबेरी फ्लेवर फैंटा। ये भी स्ट्रॉबेरी फ्लेवर फैंटा है। Nescafe ice black. Mentos ਮਿਲ ਗਈ ਹੈ, ਸ਼ੁਕਰ ਹੈ, ਇੱਥੇ ਕੁਛ ਤਾਂ ਹੈਗਾ ਆਪਣੇ ਇੰਡੀਆ ਵਾਲਾ। ਸੋ ਇਹ ਹੈ ਸਿਗਰਟ ਦੇ ਲੋਕਲ ਬ੍ਰਾਂਡ, ਠੀਕ ਹੈ। ਕੋਲਾ ਫਲੇਵਰ ਹੈ, ਮਾਈਲਡ ਹੈ, ਵਾਟਰਮੈਲਨ ਫਲੇਵਰ ਹੈ, ਅਲੱਗ-ਅਲੱਗ ਫਲੇਵਰ ਹੈ। ਤੋ ਅੱਜ ਮੈਂ ਜਾ ਰਹੀ ਹਾਂ ਹੁਣ ਬੀਚ 'ਚ, ਫਾਈਨਲੀ ਸ਼ੂਟ 'ਚ ਫ੍ਰੀ ਹੋ ਕੇ। ਸਟਰੀਟ ਹੈ, ਅੱਜ ਮੈਨੂੰ ਮੌਕਾ ਮਿਲਿਆ ਸਟਰੀਟ ਤੋਂ ਨਿਕਲਣ ਦਾ ਕਿਉਂਕਿ 2-3 ਦਿਨ ਦੀ ਮੈਂ ਬਿਮਾਰ ਹੀ ਚੱਲ ਰਹੀ ਸੀ। ਸਟਰੀਟ ਵੱਲ ਜਾ ਰਹੀ ਹਾਂ ਤੇ ਤੁਹਾਨੂੰ ਨਾਲ ਬੀਚ ਵੱਲ ਦੇਖਣ ਜਾ ਰਹੀ ਹਾਂ। ਬੀਚ ਜਾਂਦੇ ਜਾਂਦੇ ਮੈਂ ਸਟਰੀਟ ਵੀ ਦੇਖ ਲਈ। ਇਹ ਆ ਗਈ ਹੈ ਸਟਰੀਟ ਮਾਰਕੀਟ ਇੱਥੋਂ ਦੀ। ਇਹ ਸਟਰੀਟ ਮਾਰਕੀਟ ਹੈ। ਇਹ ਦੇਖੋ, ਜਿੱਦਾਂ ਸਾਡੇ ਲੱਗੀਆਂ ਹੁੰਦੀਆਂ, ਇੱਦਾਂ ਵੀ ਲੱਗੀਆਂ ਆ। ਇਹ ਸਟਰੀਟ ਮਾਰਕੀਟ 'ਚ ਮੈਂ ਘੁਸ ਗਈ ਆ। ਵਾਓ, ਇਹ ਦੇਖੀਏ, ਮੈਂ ਤੁਹਾਨੂੰ ਹੁਣ ਦੱਸਣ ਜਾ ਰਹੀ ਹੈਗੀ ਆ Local ਖਾਣਾ ਇੱਥੋਂ ਦਾ, ਠੀਕ ਹੈ, ਹੈਗਾ ਹੈ ਲੋਕਲ ਖਾਣਾ ਹੈ ਜਿਸ ਸੈਂਡਵਿਚ ਬਣਾ ਰਹੇ ਆ ਔਰ ਇੱਕ ਕੇਲਾ ਹੈ, ਕੇਲੇ ਨੂੰ ਪ੍ਰੈਸ ਕਰਕੇ ਕੁਝ ਬਣਾ ਕੇ ਉਹਦੇ ਉੱਪਰ ਸੌਸ ਵੋਸ ਪਾ ਕੇ ਦੇ ਰਹੇ ਆ।
06 yang rotinya tinggal satu. Satu pi rotinya belum ada.
ਦੇਖਦੇ ਆ ਖਾ ਕੇ ਕਿੱਦਾਂ ਦਾ ਆ। ਔਰ ਇਹ ਵੀਰ ਜੀ ਸਾਡੀ ਹੈਲਪ ਕਰ ਰਹੇ ਆ ਇੰਗਲਿਸ਼ ਬੋਲਣ 'ਚ, ਪਹਿਲਾ ਬੰਦਾ ਜਿਹੜਾ ਇੰਗਲਿਸ਼ ਬੋਲਦਾ ਪਿਆ ਆ। ਤੇ ਹੁਣ ਦੇਖਦੇ ਆ ਖਾ ਕੇ ਕਿੱਦਾਂ ਦਾ ਬਣਦਾ ਆ।
Ya.
ਸਤਿ ਸ਼੍ਰੀ ਅਕਾਲ। ਤੇ ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ ਮਕਸਰ ਦੇ ਲੋਕਲ ਫੂਡ ਦੇ ਵੱਲ। ਦੇਖੋ, ਇੱਥੇ ਕੇਲਿਆਂ ਨੂੰ ਕਿੱਦਾਂ ਭੁੰਨਿਆ ਜਾ ਰਿਹਾ ਹੈ ਅੱਛੇ ਤਰੀਕੇ ਨਾਲ, ਔਰ ਇਹ ਸਾਡੇ ਵੀਰ ਜੀ ਭੁੰਨ ਰਹੇ, ਸਾਡੀ ਹੈਲਪ ਕਰ ਰਹੇ ਨੇ, ਠੀਕ ਹੈ, ਆਰਡਰ ਕਰਨ ਦੇ ਵਿੱਚ। ਔਰ ਇਹਨੂੰ ਆਪਾਂ ਆਰਡਰ ਕੀਤਾ, ਇਹਦੇ ਵਿੱਚ ਮੈਂ ਲਿਆ ਜੋ ਹੈ ਚੀਜ਼ ਲਈ ਹੈ। ਇਹਦੇ ਉੱਪਰ ਚੀਜ਼ ਔਰ ਚਾਕਲੇਟ ਦੀ ਜੋ ਟੌਪਿੰਗ ਹੈ, ਦੇਖੋ ਇੱਦਾਂ ਪਰਤ ਰਿਹਾ, ਦੇਖੋ ਦੇਖੋ ਕਿੱਦਾਂ ਦਾ ਲੱਗ ਰਿਹਾ ਹੈ, ਇੱਕਦਮ ਪਰਤ ਕੇ ਇਹਨੂੰ ਇੱਦਾਂ ਦਾ ਰੋਸਟ ਕੀਤਾ ਜਾਊਗਾ, ਠੀਕ ਹੈ। ਤੇ ਇਹਦੇ ਵਿੱਚ ਦੇਖੋ ਕੱਚੇ ਕੇਲੇ ਰੱਖੇ ਪਏ ਆ, ਇਹੀ ਕੇਲਿਆਂ ਨੂੰ ਉੱਪਰ ਭੁੰਨਿਆ ਜਾ ਰਿਹਾ ਹੈ। ਐਂਡ ਇਹਦੀ ਡਿਮਾਂਡ ਮੈਨੂੰ ਤਾਂ ਬਹੁਤ ਜ਼ਿਆਦਾ ਹੈ ਇੱਥੇ। ਜਿੱਦਾਂ ਸਾਡੇ ਦੇਸ਼ ਦੇ ਵਿੱਚ ਮੋਮੋਜ਼ ਹੋ ਗਏ, ਉੱਦਾਂ ਦੇ ਦੂਸਰੇ ਦੇਸ਼ ਦੇ ਵਿੱਚ ਕੇਲੇ ਹੋ ਗਏ ਔਰ ਬੜੇ ਸੌਸ ਸਹੀ ਲੱਗ ਰਹੇ ਆ, ਠੀਕ ਹੈ। ਔਰ ਸਾਰੇ ਇੱਥੇ ਭੀੜ ਕਾਫੀ ਹੈ ਰੈਸਟੋਰੈਂਟ ਦੇ ਵਿੱਚ, ਔਰ ਮੈਂ ਵੀ ਲੋਕਲ ਫੂਡ ਟਰਾਈ ਕਰ ਰਹੀ ਹਾਂ, because ਤੁਹਾਨੂੰ ਪਤਾ ਹੈ ਜਿੱਥੇ ਵੀ ਜਾਓ ਤਾਂ ਲੋਕਲ ਫੂਡ ਪੱਕਾ ਟਰਾਈ ਕਰਨਾ ਚਾਹੀਦਾ ਹੈ। ਤੇ ਬਸ ਉਹੀ ਚੀਜ਼ ਹੈ, ਬਾਕੀ ਖਾ ਕੇ ਦੇਖਦੇ ਕਿੱਦਾਂ ਦਾ ਸਵਾਦ ਹੈਗਾ, ਕਿਉਂਕਿ ਦੇਖੋ ਇਹ ਜੋ ਹੈ ਕੋਸਟਲ ਏਰੀਆ ਹੈ, ਇਹਦੇ ਕਰਕੇ ਇੱਥੇ ਬਨਾਨਾਸ ਦੇ ਕਾਰਨ, ਬਨਾਨਾਸ ਦੇ, ਕਿਉਂਕਿ ਇਹ ਨਾਲ ਹੀ ਸਮੁੰਦਰ ਹੈ ਸਾਡੇ, ਇਹ ਕੋਸਟਲ ਏਰੀਆ ਹੈ। ਤੇ ਇਹਦੇ ਚੱਕਰ 'ਚ ਕੀ ਹੈ ਕਿ ਇੱਥੇ ਬਨਾਨਾਸ ਤੇ ਕੋਕੋਨਟਸ ਤੇ ਚੀਜ਼ਾਂ ਦੀ ਤੁਹਾਨੂੰ ਡਿਸ਼ਿਜ਼ ਮਿਲਣਗੀਆਂ। ਸੋ ਬਸ ਇਹ ਚੀਜ਼ ਮੈਂ ਲਈ ਹੈ, ਹੁਣ ਖਾ ਕੇ ਦੇਖਦੇ ਹਾਂ ਸਵਾਦ ਕਿੱਦਾਂ ਦਾ ਹੈ, ਠੀਕ ਹੈ। ਇਸ ਸਮੇਂ ਸਾਡਾ ਖਾਣਾ ਤੇ ਆ ਗਿਆ, ਪਰ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣ ਜਾ ਰਹੀ ਹਾਂ ਮੈਂ। ਲੋਕਲ ਮਿਊਜ਼ਿਕ ਜੋ ਕਿ ਹਰ ਇੱਕ ਉਹਦੀ ਜਾਨ ਹੈ, ਤੇ ਉਸ ਤੋਂ ਨਾਲ ਤੁਹਾਨੂੰ ਖਾਣਾ ਇਹ ਆ ਚੁੱਕਿਆ। ਉਹੀ ਚੀਜ਼ ਮੈਂ ਮੰਗਵਾਈ ਸੀ, ਚਾਕਲੇਟ ਐਂਡ ਚੀਜ਼। ਖਾ ਕੇ ਦੇਖਦੇ ਕਿੱਦਾਂ ਦੀ ਹੈ ਤੇ ਤੁਹਾਨੂੰ ਦੱਸਦੇ ਆ ਫਿਰ ਰਿਵਿਊ ਕਿੱਦਾਂ ਦੀ ਬਣਦੀ ਹੈ। ਔਰ ਮੇਰੇ ਸਾਰੀ ਬੱਚੀ ਬੈਠੀ ਹੈ ਜੋ ਬੜੀ ਕਿਊਟ ਜਿਹੀ ਹੈ, ਪਿਆਰੀ ਬੱਚੀ ਹੈ, ਬਹੁਤ ਮਨ ਖੁਸ਼ ਹੋ ਰਿਹਾ। ਮੈਂ ਕੇਲਾ ਖਾਦਾ, ਉੱਪਰ ਚੀਜ਼ ਤੇ ਉਹ ਰੱਖ ਕੇ ਖਾਣ ਜਾ ਰਹੀ ਹਾਂ। ਸਟਰੀਟ ਲਾਈਫ ਹੈ, ਦੇਖੋ ਸਾਰੇ ਇੱਥੇ ਬਹਿ ਕੇ ਗਾਣੇ ਵੱਜਦੇ ਪਏ ਆ, ਲੋਕ ਸਟਰੀਟ 'ਚ ਬਹਿ ਕੇ ਇੱਦਾਂ ਇੱਦਾਂ ਸਾਰੇ ਖਾ ਰਹੇ ਆ, ਸਾਰੇ ਇੰਜੋਏ ਕਰ ਰਹੇ ਆ, ਠੀਕ ਹੈ। ਘੁੰਮ ਰਹੀ ਹੈ ਇੰਡੋਨੇਸ਼ੀਆ ਦੇ। Hello, we from India.
India.
Yeah. So Indonesia ਦੇ ਲੋਕ ਬਹੁਤ ਜ਼ਿਆਦਾ ਹੈਲਪਫੁਲ ਹੈ ਕਹਿ ਸਕਦੇ ਆ, ਪਿਆਰੇ ਹੈ, ਸਵੀਟ ਹੈ, ਬਹੁਤ ਜ਼ਿਆਦਾ ਭੋਲੇ ਭਾਲੇ ਵੀ ਲੱਗੇ। ਕੁਝ ਹੁੰਦੇ ਆ ਤੁਹਾਨੂੰ ਕਹਿੰਦੇ ਤੁਸੀਂ ਜਿੱਦਾਂ ਦੇ ਹੁੰਦੇ ਹੋ, ਤੁਹਾਨੂੰ ਲੋਕ ਵੀ ਉੱਦਾਂ ਦੇ ਟੱਕਰਦੇ ਆ। ਤੇ ਮੈਨੂੰ ਇਹ ਦੇਖੋ, ਤੁਹਾਨੂੰ ਮੈਂ ਹੋਰ ਇੱਕ ਸਾਡੇ ਇੰਡੀਆ ਲਿਖਾ ਹੀ ਹੈ, ਬਾਹਰ ਬੈਠਣ ਲਈ ਜਗ੍ਹਾ ਹੈ, ਠੀਕ ਹੈ। ਇੱਦਾਂ ਕੋਈ ਨਾ ਕੁਝ ਬੁੱਢਾ ਚਾਚਾ ਅੰਕਲ ਬੈਠੇ ਹੁੰਦੇ ਆ, ਆਂਦੇ ਬੁੱਢਾ ਚਾਚਾ ਅੰਕਲ ਬੈਠਾ ਹੁੰਦਾ ਹੈ, ਠੀਕ ਹੈ। ਸੋ ਮੈਂ ਇਸ ਸਮੇਂ ਹਾਂ ਮਕਰਸਰ 'ਚ, ਔਰ ਇਹ ਦੇਖੋ ਮੈਂ ਨਾਈਟ ਲਾਈਫ ਦਿਖਾਣਾ ਚਾਹਾਂਗੀ, ਠੀਕ ਹੈ। ਇਹ ਦੇਖੋ, ਇਸ ਸਮੇਂ ਮੈਂ ਆ ਮਕਰਸਰ 'ਚ, ਔਰ ਤੁਹਾਨੂੰ ਮੈਂ ਇੱਥੇ ਬਹੁਤ ਪਿਆਰੀ ਪਿਆਰੀ ਇੱਕ ਬੋਟ ਵੀ ਦਿਖਾਣੀ ਆ, ਜਿਹਨੂੰ ਦੇਖ ਕੇ ਆਫ ਕੋਰਸ ਇਹ ਦੇਖੋ, ਇਹ ਹੈਗੀ ਹੈ ਮਕਰਸਰ ਦੀ ਬੋਟ।
ਇਹ ਹੈਗੀ ਆ ਮਕਰਸਰ ਦੀ ਬੋਟ, ਠੀਕ ਹੈ, ਜੋ ਮੈਂ ਤੁਹਾਨੂੰ ਦਿਖਾਣਾ ਚਾਹਾਂਗੀ। ਔਰ ਮੈਂ ਇੱਥੇ ਘੁੰਮ ਰਹੀ ਹਾਂ, ਜਿਹਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਆਫ ਕੋਰਸ ਸਮੁੰਦਰ ਨਾਲ ਮੇਰਾ ਪਿਆਰ ਬਹੁਤ ਜ਼ਿਆਦਾ ਹੈ ਔਰ ਮੈਂ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਂ ਸਮੁੰਦਰ ਦੇ ਨਾਲ ਹਾਂ ਇਸ ਸਮੇਂ। ਔਰ ਤੁਹਾਨੂੰ ਮੈਂ ਦਿਖਾਣਾ ਚਾਹਾਂਗੀ। ਦੇਖੋ, ਮੇਰੇ ਪਿੱਛੇ ਬੋਟ ਹੈ। ਅਗਰ ਤੁਸੀਂ ਦੇਖੋਗੇ, ਮੇਰੇ ਪਿੱਛੇ ਬੋਟ ਹੈ ਔਰ ਬਹੁਤ ਪਿਆਰਾ ਇੱਥੇ ਕੁਝ ਲਿਖਿਆ ਪਿਆ, ਲੋਸਾਰੀ ਪਨਤਾਈ, ਪਨਤਾਈ ਲੋਸਾਰੀ, ਮਤਲਬ ਕੁਝ ਵਧੀਆ ਹੀ ਮਤਲਬ ਹੋਣਾ ਇਹਦਾ। ਇਹ ਦੇਖੋ, ਇਹ ਦੇਖੋ, ਲੋਕ ਇੱਥੇ ਫੋਟੋਜ਼ ਖਿਚਵਾ ਰਹੇ ਆ, ਕਪਲਸ ਵਪਲਸ ਸਾਰੇ। ਇਹ ਦੇਖੋ ਕਿੰਨੀ ਸੋਹਣੀ ਬੋਟਸ ਹੈ, ਕਾਫੀ ਬੋਟਸ ਹੈ ਇੱਥੇ, ਪੰਜ ਛੇ ਬੋਟਸ ਹੈ। ਔਰ ਉਹ ਜੋ ਮਸਜਿਦ ਜਿਹਦੀ ਤੁਹਾਨੂੰ ਮੈਂ ਗੱਲ ਕਰਦੀ ਪਈ ਸੀ, ਉਹ ਵੀ ਇੱਥੇ ਹੀ ਹੈ। ਦੇਖੋ, ਉਹ ਵੀ ਪਿੱਛੇ ਹੈ ਮੇਰੇ, ਮਤਲਬ ਸਾਹਮਣੇ ਹੈ। ਉੱਪਰ ਮੇਰੇ ਆਸਮਾਨ ਦੇ ਚੰਦਰਮਾ ਹੈ, ਨੀਚੇ ਸਮੁੰਦਰੀ ਜਹਾਜ਼ ਹੈ, ਜਿਹਨੂੰ ਦੇਖ ਕੇ ਮੈਨੂੰ ਕੈਪਟਨ ਜੈਕ ਸਪੈਰੋ ਦੀ ਯਾਦ ਆ ਰਹੀ ਹੈ, ਠੀਕ ਹੈ। ਔਰ ਇਹ ਮਸਜਿਦ ਹੈ ਜਿਹੜਾ ਤੁਹਾਨੂੰ ਮੈਂ ਥੋੜ੍ਹੇ ਟਾਈਮ ਪਹਿਲਾਂ ਦਿਖਾ ਰਹੀ ਸੀ। ਔਰ ਇਹ ਸਾਡਾ ਸਮੁੰਦਰ ਹੈ। ਕੈਕ ਦੇ ਨਾਲ ਮੇਰੇ ਦੋ ਦੋ ਨਹੀਂ, ਤਿੰਨ ਤਿੰਨ ਨਹੀਂ, ਸਾਰੇ ਸੁਪਨੇ ਪੂਰੇ ਹੋ ਰਹੇ ਆ। ਦੇਖੋ ਸਮੁੰਦਰੀ ਜਹਾਜ਼ ਕਿੰਨਾ ਸੋਹਣਾ ਹੈ, ਵਧੀਆ ਲੱਗ ਰਿਹਾ ਹੈ। ਤੁਹਾਨੂੰ ਮੈਂ ਹੋਰ ਵੀ ਨਾਈਟ ਲਾਈਫ ਦਿਖਾਣੀ ਹੈ ਇੱਥੋਂ ਦੀ, ਮੇਰੇ ਨਾਲ ਜੁੜੇ ਰਹੋ। ਸੋ ਹੁਣੀ ਮੈਂ ਤੁਹਾਨੂੰ ਬੋਟ ਦਿਖਾਈ ਹੈ ਤੇ ਹੁਣ ਤੁਹਾਨੂੰ ਮੈਂ ਨਾਈਟ ਲਾਈਫ ਦਿਖਾਉਣ ਵਾਲੀ ਹਾਂ। ਤੇ ਇਹ ਜੋ ਹੈਗਾ, ਇਹ ਦੇਖੋ, ਜਿੱਦਾਂ ਕਿ ਤੁਸੀਂ ਦੇਖ ਪਾ ਰਹੇ ਹੋ, ਮੇਰੇ ਪਿੱਛੇ ਜੋ ਹੈਗੀ ਹੈ ਬੋਟ ਹੈਗੀ ਹੈ ਬਹੁਤ ਪਿਆਰੀ ਪਿਆਰੀ। ਔਰ ਨਾਈਟ ਲਾਈਫ ਲਗਭਗ ਸੇਮ ਹੀ। ਕੀ ਲੈ ਕੇ ਘੁੰਮ ਰਹੀ ਹੈ ਦੀਦੀ ਕੋਲ? ਕਿਆ ਹੈ? Dog? What is this? Monkey? Oh, it's monkey. Just show me.
Money, money, money.
Oh, small. Oh, it's ਔਰ ਦੇਖੋ ਸਨੇਕ, ਸੱਪ ਲੈ ਕੇ ਘੁੰਮ ਰਹੇ ਆ। ਹੇ ਮਾਤਾ ਰਾਣੀ, ਮਤਲਬ ਸਾਡੇ ਵੀ ਉੱਥੇ ਇੰਡੀਆ 'ਚ ਵੀ ਦੇਖਿਆ ਮੈਂ ਮੰਦਰਾਂ ਦੇ ਵਿੱਚ ਬਾਹਰ ਸੱਪ ਲੈ ਕੇ ਘੁੰਮਦੇ, ਪੀਲਾ ਸੱਪ। ਹੇ ਭਗਵਾਨ, ਪੀਲਾ ਸੱਪ। ਔਰ ਇਹ ਦੇਖੋ ਗਿਰਗਿਟ, ਗਿਰਗਿਟ ਵੀ ਹੈ, ਤੁਹਾਨੂੰ ਮੈਂ ਦਿਖਾਨੀ ਆ, ਠੀਕ ਹੈ। ਇਹ ਦੇਖੋ, ਇਹ ਦੇਖੋ, ਸੱਪ ਸਾਹਮਣੇ ਪਿਆ ਆ। ਜ਼ਿੰਦਾ ਆ, ਮਰਿਆ ਆ, ਪਰ ਜ਼ਿੰਦਾ ਹੀ ਹੈ। ਰੱਬਾ ਕੁਛ ਕਰਨਾ ਦੇ। ਉਹੀ ਚੀਜ਼ ਹੈ। ਦੇਖੋ, ਇਹ ਬੀਚ ਦੇ ਵਿੱਚ ਸਾਨੂੰ ਸਾਰੀ ਚੀਜ਼ਾਂ ਮਿਲਣਗੀਆਂ। ਭੈਣ ਕੋਲੋਂ ਬਾਂਦਰ ਹੀਗਾ, ਭੈਣ ਨੇ ਬਾਂਦਰ ਨਹੀਂ ਦਿਖਾਇਆ, ਭੈਣ ਦੌੜ ਗਈ। ਨਾਲ ਜੁੜੇ ਰਹੋ ਮੇਰੇ, ਠੀਕ ਹੈ। ਚਲੋ ਠੀਕ ਹੈ, ਚਲੋ ਚਲੋ। ਇਹ ਦੇਖੀਏ, ਇਹ ਲੋਕਲ ਖਿਡੌਣੇ ਜਿਹੜੇ ਆਸ-ਪਾਸ ਵਿਕ ਰਹੇ ਨਿਆਣੇ ਦੇ, ਲੋਕ ਘੁੰਮ ਰਹੇ ਆ। ਔਰ ਇਹ ਜੋ ਹੈਗਾ ਆ, ਇਹ ਲੋਕਲ ਬਲੂਨ ਵਗੈਰਾ ਵਿਕ ਰਹੇ ਆ। ਤੋ ਇਸ ਸਮੇਂ ਮੈਂ ਘੁੰਮ ਰਹੀ ਹਾਂ ਮਕਰਸਰ 'ਚ ਔਰ ਤੁਹਾਨੂੰ ਮਕਰਸਰ ਦੀ ਨਾਈਟ ਲਾਈਫ ਦਿਖਾ ਰਹੀ ਹਾਂ, ਠੀਕ ਹੈ। ਬਹੁਤ ਪਿਆਰੀ ਔਰ ਬਹੁਤ ਸ਼ਾਨ ਜਗ੍ਹਾ ਹੈ। ਸਮੁੰਦਰ ਦੇ ਇਸ ਸਮੇਂ ਮੈਂ ਕਿਨਾਰੇ ਕਿਨਾਰੇ ਘੁੰਮ ਰਹੀ ਹਾਂ ਤੇ ਤੁਹਾਨੂੰ ਮੈਂ ਇਸ ਸਮੇਂ ਇੱਕ ਬਹੁਤ ਸੋਹਣੀ ਚੀਜ਼ ਦਿਖਾਣਾ ਚਾਹਾਂਗੀ ਜਿਹੜੀ ਮੈਂ ਕਵਰ ਵੀ ਕੀਤੀ ਹੈ। ਤੇ ਇੱਕ ਸੈਕਿੰਡ, 2 ਸੈਕਿੰਡ ਦਿਓ ਮੈਨੂੰ। ਇਹ ਦੇਖੋ, ਇਹ ਹੈ ਮਕਰਸਰ ਦੀ ਬਹੁਤ ਹੀ ਖੂਬਸੂਰਤ ਜੀ ਮਸਜਿਦ ਜਿਹੜੀ ਕਿ ਸਮੁੰਦਰ ਦੇ ਕਿਨਾਰੇ ਹੈ, ਠੀਕ ਹੈ। ਤੁਸੀਂ ਦੇਖ ਪਾ ਰਹੇ ਹੋ, ਬਹੁਤ ਸੋਹਣੀ ਹੈ। ਹੁਣੀ ਹੁਣੀ ਕਵਰ ਕੀਤਾ ਹੈ। ਨਾਲੇ ਦੇਖੋ ਇੱਥੇ ਜਹਾਜ਼ ਖੜਾ, ਇੱਕ ਸਮੁੰਦਰੀ ਜਹਾਜ਼, ਜਹਾਜ਼ ਸਮੁੰਦਰੀ ਕਹਿ ਸਕਦੇ ਆ ਕਿ ਮੈਨੂੰ ਇਹਨੂੰ ਦੇਖ ਕੇ ਕਿਹਦੀ ਯਾਦ ਆਏਗੀ? ਸਾਰਿਆਂ ਨੂੰ ਪਤਾ, ਮੇਰਾ ਫੇਵਰੇਟ ਕੈਪਟਨ ਜੈਕ ਸਪੈਰੋ। ਸਾਰੇ ਸਹੀ ਸਮਝੇ। ਇਹਨੂੰ ਦੇਖ ਕੇ ਮੈਨੂੰ ਮੇਰੇ ਕੈਪਟਨ ਜੈਕ ਸਪੈਰੋ ਦੀ ਯਾਦ ਆਉਂਦੀ ਪਈ ਹੈ।
ਠੀਕ ਹੈ, ਚਮਕਦਾ ਪਿਆ ਜਹਾਜ਼ ਤੁਹਾਨੂੰ ਦਿਖਾਣੀ ਹੈ, ਠੀਕ ਹੈ। ਜਕਾਰਤਾ, ਜਕਾਰਤਾ ਨਹੀਂ, ਸੌਰੀ, ਮਕਰਸਰ ਦੀ। ਤੇ ਉਹ ਇਹ ਬੋਟ ਲਗਾਈ ਪਈ ਹੈ ਇੱਥੇ, ਕਿੰਨੀ ਸੋਹਣੀ ਜੀ ਬੋਟ ਹੈ ਨਾ। ਤੇ ਹੁਣ ਤੁਹਾਨੂੰ ਇੱਥੋਂ ਦੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਸਾਰੀ। ਪਿੱਛੇ ਤੁਹਾਨੂੰ ਇੱਥੇ ਲਾਈਟਾਂ ਜਗਦੀਆਂ ਦਿਖਦੀਆਂ ਪਈਆਂ ਆ। ਇਹ ਸਭ ਮਾਰਕੀਟ ਹੀ ਹੈ, ਜਿਹਦੇ ਵਿੱਚੋਂ ਮੈਂ ਹੁਣ ਕ੍ਰੋਸ ਕਰਾਂਗੀ, ਤੁਹਾਨੂੰ ਦਿਖਾਵਾਂਗੀ, ਠੀਕ ਹੈ। ਤੇ ਹੁਣ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਮੈਂ ਲੋਕਲ ਮਾਰਕੀਟ, ਜਿਹੜੀ ਕਿ ਇਹਦੇ ਸਮੁੰਦਰ ਦੇ ਬਿਲਕੁਲ ਕਿਨਾਰੇ ਲੱਗੀ ਹੈ। ਇਹ ਦੇਖੋ, ਉਹ ਹੈ fruits.
Banana press and juice. Halo. How are you? Apa bahasa Inggris? Apa kabar? Oi, apa kabar? How are you?
<laughs>
Ada bakso, pisang epe, sarapan, ikan jusnya, ada roti bakar, jagung bakar.
Local music. ਤੇ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਸ ਸਮੇਂ ਲੋਕਲ culture ਇਹਨਾਂ ਦਾ। ਸਾਡੇ ਇੰਡੀਆ ਲਿਖਾ ਹੈ ਸਟਰੀਟ ਮਾਰਕੀਟ। ਖੁਸ਼ੀ ਹੋ ਰਹੀ ਹੈ ਜਿਹਨੂੰ ਦੇਖ ਕੇ। ਖਾਈਏ। <laughs> हाँ, क्या?
Mampir.
Pantera. ये लोग कुछ बनाना से बना हुआ खा रहे हैं। एंड ये देखिए, local market घूमते घूमते रही हूँ मैं। देखो, पीछे सारी लोकल मार्केट है। ਕਰੋਗੇ ਮੈਂ ਕਿੱਥੇ ਆ? ਇਹ ਦੇਖੋ, ਪਿੱਛੇ ਮੇਰੇ ਕਿਆ ਲਿਖਿਆ ਵੱਡਾ ਵੱਡਾ, ਹੁਣੀ ਤੁਹਾਨੂੰ ਦਿਖਾਨੀ ਆ ਮੈਂ। ਇਹ ਲਿਖਿਆ ਹੋਇਆ ਹੈ, ਜੋ ਸਟਰੀਟ ਮਾਰਕੀਟ ਹੈਗੀ ਸਾਡੀ, ਜਿਹੜੀ ਕੋਨੇ ਤੇ ਲੱਗੀ ਪਈ ਸੀ, ਉਹਦੇ ਕੋਨੇ ਤੇ ਲਿਖਿਆ ਪਿਆ ਆ। ਵੱਡਾ ਕਰਕੇ ਦਿਖਾਨੀ ਆ, ਸਿਟੀ ਆਫ ਮਕਰਸਰ। ਦੇਖੋ ਦੇਖੋ, ਸਿਟੀ ਆਫ ਮਕਸਰ, ਇਹ ਆਰ ਹੈ। ਓਕੇ, ਤਾਰਾਜਾ, ਤਰੋਜਾ।
ਅੱਛਾ ਲੱਗ ਰਿਹਾ ਘੁੰਮ ਕੇ ਇੱਥੇ, ਬਹੁਤ ਵਧੀਆ ਲੱਗ ਰਿਹਾ ਹੈ। ਬਸ ਹੁਣ ਅਸੀਂ ਘਰ ਵਾਪਸ ਜਾ ਰਹੀ ਹਾਂ ਮੈਂ ਹੋਟਲ 'ਚ, ਠੀਕ ਹੈ। ਸੋ ਮੈਂ ਇਸ ਸਮੇਂ ਮਕਰਸਰ ਘੁੰਮ ਰਹੀ ਹਾਂ। ਇਹਦੀ ਮਸਜਿਦ ਦਿਖਾਵਾਂ ਸੋਹਣੀ ਜੀ, ਸ਼ਾਇਦ ਤੁਸੀਂ ਇਹ ਦੇਖ ਚੁੱਕੇ ਹੋ। ਬਹੁਤ ਸੋਹਣੀ ਮਸਜਿਦ ਨੂੰ ਹੁਣੇ ਮੈਂ ਕਵਰ ਕੀਤਾ ਤੇ ਉਹਦੇ ਆਸ-ਪਾਸੋਂ ਮੈਂ ਕ੍ਰੋਸ ਕਰ ਰਹੀ ਹਾਂ ਤੇ ਕੋਸ਼ਿਸ਼ ਕਰ ਰਹੀ ਹਾਂ ਸਮੁੰਦਰ ਦੇ ਵਿੱਚ ਪੈਰ ਰੱਖਣ ਦੀ। ਔਰ ਚਲੋ, ਤੇ ਇਸ ਸਮੇਂ ਮੈਂ ਪਹੁੰਚ ਚੁੱਕੀ ਹਾਂ ਮਕਰਸਰ ਦੇ ਬੀਚ ਦੇ ਲਾਗੇ ਔਰ ਤੁਸੀਂ ਦੇਖ ਸਕਦੇ ਹੋ ਕਿ ਸਟਰੀਟ ਮਾਰਕੀਟ ਤੁਹਾਡੇ ਪਿੱਛੇ ਹੈ ਔਰ ਇਹਦੇ ਪਿੱਛੇ ਬਹੁਤ ਜ਼ਿਆਦਾ ਖੂਬਸੂਰਤ ਇੱਕ ਮਸਜਿਦ ਹੈ, ਜਿਹਨੂੰ ਦੇਖ ਕੇ ਮੇਰਾ ਦਿਲ ਗਦਗਦ ਹੋ ਗਿਆ ਹੈ। ਕਿੰਨਾ ਪਿਆਰਾ ਪ੍ਰੇਅਰ ਘਰ ਬਣਾ ਰੱਖਿਆ ਇਹਨਾਂ ਨੇ, ਮੇਰਾ ਦਿਲ ਪਾਣੀ ਪਾਣੀ ਹੋ ਚੁੱਕਿਆ। ਮੈਨੂੰ ਬਹੁਤ ਅੱਛਾ ਲੱਗਦਾ ਪਿਆ ਇਹਨੂੰ ਦੇਖ ਕੇ ਔਰ ਮੈਂ ਕੋਸ਼ਿਸ਼ ਕਰਾਂਗੀ ਇਹਨੂੰ ਕਵਰ ਕਰਾਂ। ਤੇ ਬਹੁਤ ਸੋਹਣੀ ਜਗ੍ਹਾ ਹੈ, ਮਨ ਖੁਸ਼ ਹੋ ਗਿਆ ਹੈ। ਦੇਖੋ ਲਾਈਟਿੰਗ ਵਗੈਰਾ, ਤੁਹਾਨੂੰ ਜਹਾਜ਼ ਵੀ ਦਿਖ ਰਿਹਾ ਹੈਗਾ ਉੱਧਰ, ਉਧਰਲੀ ਸਾਈਡ ਜਹਾਜ਼ ਵੀ ਹੈ ਔਰ ਬਹੁਤ ਸੋਹਣਾ ਲੱਗ ਰਿਹਾ ਹੈ। ਮਤਲਬ ਮੈਨੂੰ ਸਮੁੰਦਰ ਨਾਲ ਤੇ ਪਿਆਰ ਸੀਗਾ, ਅੱਜ ਹੋਰ ਜ਼ਿਆਦਾ ਹੋ ਗਿਆ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਬਾਕੀ ਵੀਡੀਓਜ਼ ਦੇ ਲਈ ਜੁੜੇ ਰਹੋ ਮੇਰੇ ਨਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰਨਾ ਨਾ ਭੁੱਲਣਾ। Thank you.